ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਸਵੇਰੇ ਵੀਡੀਓ ਪਾਈ ਸੀਗੀ, ਉਹਦੇ ਵਿੱਚ ਸਿਰਫ ਮੈਂ ਤੁਹਾਨੂੰ ਸੀਟਾਂ ਦਿਖਾਈਆਂ ਸੀਗੀਆਂ ਤੇ ਹੁਣ ਮੈਂ ਸੀਟਾਂ ਦੱਸਣ ਲੱਗੀ ਆ ਵੀ ਇਹ ਆਪਾਂ ਕਿਸ ਤਰ੍ਹਾਂ ਲਾਉਣੀ ਆ। ਆਹ ਹੈਗਾ ਕਰੇਬ ਦਾ ਸੂਟ ਆ, ਰੇਸ਼ਮੀ ਸੂਟ ਆ ਤੇ ਆਹ ਦੇਖੋ, ਆਹ ਡਿਜਿਟਲ ਪ੍ਰਿੰਟ ਆ। ਇਹਦਾ ਆਹ ਵਾਲਾ ਪਾਸਾ ਥੱਲੇ ਲੱਗਣਾ ਹੈ ਤੇ ਆਹ ਵਾਲਾ ਪਾਸਾ ਉੱਪਰ ਲੱਗਣਾ ਹੈ। ਮੈਂ ਤੁਹਾਨੂੰ ਦੱਸਦੀ ਵੀ ਆਹ ਆਪਾਂ ਨਿਸ਼ਾਨ ਲਾਏ ਹੋਏ ਆ। ਪਹਿਲਾਂ ਆਪਾਂ ਘੇਰੇ ਦੀ ਲੰਬਾਈ ਚੌੜਾਈ ਲਾ ਲਈ ਸੀਗੀ। ਆਹ ਘੇਰਾ ਹੋ ਗਿਆ ਹੈ ਤੇ ਇੱਧਰ ਨੂੰ ਲੰਬਾਈ ਹੋ ਗਈ ਆ। ਤੇ ਪਹਿਲਾਂ ਤਾਂ ਅਸੀਂ ਸੋਚਿਆ ਸੀਗਾ ਵੀ ਇਸ ਤਰ੍ਹਾਂ ਉੱਪਰ ਰੱਖ ਦਿੰਨੇ ਆ, ਇਸ ਤਰ੍ਹਾਂ ਕਰਕੇ, ਤੇ ਵੀ ਸਾਈਡਾਂ ਤੇ ਆਪਾਂ ਲੇਸਾਂ ਲਾ ਦੇਵਾਂਗੇ। ਤੇ ਪਰ ਜਿਹੜੇ ਕਸਟਮਰ ਦਾ ਸੂਟ ਆ, ਉਹ ਕਹਿੰਦਾ ਕਿ ਮੈਨੂੰ ਘੇਰੇ ਤੇ ਬਣਾ ਕੇ ਦਿਓ ਤੇ ਵੀ ਮੈਂ ਉੱਪਰ ਨੂੰ ਨਹੀਂ ਲਵਾਉਣਾ ਗਾ, ਉਹ ਥੋੜ੍ਹੇ ਹੈਲਥੀ ਆ ਤੇ ਉਹਨਾਂ ਦਾ ਮੈਂ ਐਂ ਲਾਉਣ ਲੱਗੀ ਆ। ਤਿੰਨ ਆਪਾਂ ਲਾਵਾਂਗੇ ਘੇਰੇ ਤੇ, ਤੇ ਹੋ ਸਕਦਾ ਦੋ ਉੱਪਰ ਲਾ ਦਾਂਗੇ ਤੇ ਫਿਰ ਇੱਕ ਇੱਕ ਫਲਾਵਰ ਲਾ ਦੇਵਾਂਗੇ ਆਪਾਂ ਬਾਹਾਂ ਤੇ। ਤੇ ਆਹ ਦੇਖੋ, ਮੈਂ ਪ੍ਰੈਸ ਚਾਲੂ ਕਰਨ ਲੱਗੀ, ਮੈਂ ਪ੍ਰੈਸ ਨਾਲ ਹੀ ਲਾਉਂਗੀ। ਭੈਣੋ, ਮਸ਼ੀਨਾਂ ਤੇ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ ਗਾ, ਇਹ ਕੰਮ ਥੋੜ੍ਹਾ ਚਿਰ ਹੀ ਚੱਲਦੇ ਹੁੰਦੇ ਆ। ਆਪਾਂ ਇਸ ਤਰ੍ਹਾਂ ਹੀ ਪ੍ਰੈਸ ਨਾਲ ਹੀ ਪੂਰਾ ਵਧੀਆ ਲਾ ਕੇ ਤੁਹਾਨੂੰ ਦਿਖਾਵਾਂਗੇ। ਪ੍ਰੈਸ ਗਰਮ ਹੋਈ ਜਾਂਦੀ ਆ। ਹਾਂਜੀ, ਆਪਾਂ ਐ ਪ੍ਰੈਸ ਦੇ ਨਾਲ ਇਹਨੂੰ ਚਿਪਕਾ ਲਵਾਂਗੇ। ਪ੍ਰੈਸ ਪੂਰੀ ਗਰਮ ਹੋਣੀ ਚਾਹੀਦੀ ਆ। ਇਹ ਸਿੰਥੈਟਿਕ ਆ, ਇਹ ਕਰੇਬ ਦਾ ਕੱਪੜਾ ਹੈ। ਮੈਂ ਤੁਹਾਨੂੰ ਇਹਦੇ ਤੇ ਲਾ ਕੇ ਦਿਖਾਉਂਦੀ ਆ। ਆਪਾਂ ਇਸ ਤਰ੍ਹਾਂ ਲਾਉਣ ਤੋਂ ਬਾਅਦ ਇਹਨੂੰ ਚਿਪਕਾ ਲਿਆ ਤੇ ਉਸ ਤੋਂ ਬਾਅਦ ਆਹ ਲਾਈਨਿੰਗ ਲੈਣੀ ਆ ਆਪਾਂ। ਜਿੱਦਾਂ ਵੈਲ ਆਉਂਦੀ ਆ ਨਾ, ਲਾਈਨਿੰਗ ਆਉਂਦੀ ਹੈ ਕਾਟਨ ਦੀ, ਸੂਟਾਂ ਥੱਲੇ ਹੀ ਲਾਉਣ ਵਾਲੀ ਹੁੰਦੀ ਆ ਜਿਹੜੀ, ਉਹਨੂੰ ਆਪਾਂ ਇਸ ਤਰ੍ਹਾਂ ਪੈਚ ਦੇ ਉੱਪਰ ਰੱਖ ਕੇ, ਠੀਕ ਹੈ ਜੀ, ਫੁੱਲ ਪ੍ਰੈਸ ਕਰਕੇ ਤੇ ਆਪਾਂ ਐਵੇਂ ਮਾਰ ਦੇਣੀ ਹੈ। ਜਿੰਨੀ ਗਰਮ ਪ੍ਰੈਸ ਲਾ ਸਕਦੇ ਉਨੀ ਗਰਮ ਕਰਿਓ, ਪਰ ਸਿੱਧਾ ਡਾਇਰੈਕਟ ਤੁਸੀਂ ਇੱਕ ਵਾਰੀ ਹਲਕਾ ਤੁਸੀਂ ਇਹਨੂੰ ਖੜਾਉਣਾ ਹੀ ਆ ਪੈਚ ਨੂੰ, ਯਾਨੀ ਕਿ ਜ਼ਿਆਦਾ ਜਦੋਂ ਆਪਾਂ ਹਾਈ ਇਹਨੂੰ ਕਰਕੇ ਨਾ ਪੂਰੀ ਗਰਮ ਪ੍ਰੈਸ ਨੂੰ, ਉਦੋਂ ਆਪਾਂ ਪੱਗ ਵਾਲਾ ਕੱਪੜਾ ਰੱਖ ਕੇ ਹੀ ਪ੍ਰੈਸ ਮਾਰਨੀ ਆ। ਤੁਸੀਂ ਸਿੱਧੀ ਮਾਰੋਗੇ ਤਾਂ ਉਹ ਸੜ ਜੂਗਾ ਪੈਚ, ਤੇ ਉਹ ਕਿਉਂਕਿ ਇਹ ਪਲਾਸਟਿਕ ਦਾ ਹੁੰਦਾ ਬਣਿਆ ਵਾ, ਉਹ ਪਿਘਲ ਜੂਗਾ ਤੇ ਉਸ ਤੋਂ ਬਾਅਦ ਠੰਡਾ ਹੋਣ ਤੋਂ ਬਾਅਦ ਹੀ ਆਪਾਂ ਉਤਾਰਨਾ ਏ। ਆ ਦੇਖੋ, ਹੁਣ ਮੈਂ ਪੱਗ ਦਾ ਕੱਪੜਾ ਰੱਖ ਕੇ ਤੇ ਮਾਰੀ ਜਾਂਦੀ ਆ। ਆ ਵੀ ਆਪਾਂ ਇਸ ਤਰ੍ਹਾਂ ਪ੍ਰੈਸ ਮਾਰ ਕੇ ਪੂਰੀ ਗਰਮ, ਉਸ ਤੋਂ ਬਾਅਦ ਆਪਾਂ ਲਾਈਨਿੰਗ ਚੱਕ ਦੇਵਾਂਗੇ।
ਇਹ ਮੈਂ ਕੱਲ੍ਹ ਤੁਹਾਨੂੰ ਦੱਸਿਆ ਸੀਗਾ ਵੀ ਰੇਸ਼ਮੀ ਕੱਪੜੇ ਤੇ ਆਪਾਂ ਕਿਸ ਤਰ੍ਹਾਂ ਲਾਉਣਾ ਹੈ। ਤੇ ਹੁਣ ਆਪਾਂ ਇਹਨੂੰ ਐਵੇਂ ਠੰਡਾ ਹੋਣ ਦਾਂਗਾ। ਜਦੋਂ ਇਹ ਠੰਡਾ ਹੋ ਗਿਆ, ਉਦੋਂ ਬਾਅਦ 'ਚ ਹੀ ਆਪਾਂ ਪੰਨੀ ਪੱਟਾਂਗੇ। ਇਹ ਠੰਡਾ ਹੋ ਚੁੱਕਿਆ। ਚੱਲ ਜੀ ਭੈਣੋ, ਹੁਣ ਠੰਡਾ ਹੋ ਚੁੱਕਿਆ ਏ। ਮੈਂ ਹੁਣ ਪੱਟ ਕੇ ਦਿਖਾਉਣੀ ਆ ਤੁਹਾਨੂੰ। ਆਹ ਦੇਖੋ ਕਿੰਨਾ ਸੋਹਣਾ ਬਣਿਆ ਏ, ਹਨਾ? ਬਿਲਕੁਲ ਸੌਫਟ ਆ, ਬਿਲਕੁਲ ਵੀ ਨਹੀਂ ਖੜਦਣਾ। ਆਪਾਂ ਦੂਸਰਾ ਵੀ ਪੱਟਦੇ ਆਂ। ਦੇਖੋ, ਆਪਾਂ ਨਾ ਥੋੜ੍ਹਾ ਕੱਪੜੇ ਨੂੰ ਖਿੱਚ ਕੇ ਰੱਖਣਾ ਏ ਤੇ ਇਹਨੂੰ ਆਪਾਂ ਕਾਗਜ਼ ਨੂੰ ਇਸ ਤਰ੍ਹਾਂ ਲਾ ਦੇਣਾ। ਦੇਖੋ ਕਿੰਨਾ ਪਿਆਰਾ ਬਣਿਆ ਏ। ਕਿਉਂਕਿ ਜੇ ਆਪਾਂ ਠੰਡਾ ਕਰਕੇ ਲਾਵਾਂਗੇ ਨਾ ਤੇ ਇਹ ਜ਼ਿਆਦਾ ਵਧੀਆ ਬਣਦਾ ਏ। ਆਹ ਦੇਖੋ, ਜ਼ਰੂਰੀ ਨਹੀਂ ਵੀ ਆਪਾਂ ਮਸ਼ੀਨਾਂ ਦੇ ਨਾਲ ਹੀ ਲਾਉਣਾ ਏ, ਇਹ ਆਪਾਂ ਪ੍ਰੈਸ ਨਾਲ ਹੀ ਲਾਇਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਨਾ, ਪ੍ਰੈਸ ਨਾਲ ਇਸੇ ਤਰ੍ਹਾਂ ਹੀ ਲਾਓ, ਠੀਕ ਆ। ਹੁਣ ਇਹ ਆਪਾਂ ਲਾ ਲਿਆ, ਹੁਣ ਮੈਂ ਤੁਹਾਨੂੰ ਅੱਗੇ ਹੋਰ ਦੱਸਦੀ ਆ। ਫਿਰ ਤੋਂ ਇਹਨੂੰ ਇਸ ਤਰ੍ਹਾਂ ਕਾਟਨ ਦੇ ਕੱਪੜੇ ਨੂੰ ਫਿਰ ਇਸ ਤਰ੍ਹਾਂ ਰੱਖੋ ਤੁਸੀਂ, ਹਲਕੀ ਗਰਮ ਪ੍ਰੈਸ ਮਾਰੋ ਇਹਦੇ ਤੇ, ਜ਼ਿਆਦਾ ਗਰਮ ਨਹੀਂ ਮਾਰਨੀ। ਹੁਣ ਹੁਣ ਆਪਾਂ ਹਲਕੀ ਜਿਹੀ ਗਰਮ ਗਰਮ ਪ੍ਰੈਸ ਮਾਰਾਂਗੇ ਤੇ ਅਸੀਂ ਫਿਰ ਤੁਹਾਨੂੰ ਧੋ ਕੇ ਵੀ ਦਿਖਾਵਾਂਗੇ ਉਦੋਂ ਬਾਅਦ ਚ। ਦੇਖੋ, ਕੋਸੀ ਕੋਸੀ ਜਿਹੀ ਪ੍ਰੈਸ ਮਾਰ ਦੇਣੀ ਆਪਾਂ। ਇਹਦੇ ਨਾਲ ਨਾ ਜੇ ਕੋਈ ਮਾੜਾ ਮੋਟਾ ਰਹਿ ਵੀ ਜਾਂਦਾ, ਉਹ ਵੀ ਨਾਲ ਜੰਮ ਜਾਂਦਾ ਏ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਕਰ ਲਿਆ। ਆ ਦੇਖੋ ਪ੍ਰੈਸ ਚੱਲਦੀ ਆ, ਕਿਤੇ ਕੋਈ ਕਵੇ ਕਿ ਬਿਨਾਂ ਉਹ ਮਸ਼ੀਨ ਤੇ ਲਾ ਕੇ ਦਿਖਾਤਾ ਹੋਵੇ, ਆਪਾਂ ਪ੍ਰੈਸ ਨਾਲ ਹੀ ਲਾਇਆ ਏ। ਆ ਦੇਖੋ ਜੀ ਕਿੰਨਾ ਪਿਆਰਾ ਬਣਿਆ ਏ, ਹਨਾ। ਹੁਣ ਆਪਾਂ ਦੋ ਉੱਪਰ ਲਾਵਾਂਗੇ। ਆ ਦੇਖੋ ਥੱਲੇ ਵੀ ਜੰਮ ਗਿਆ। ਇਹ ਜ਼ਿਆਦਾ ਵਧੀਆ ਹੈ ਨਾ, ਇਸ ਕਰਕੇ ਥੱਲੇ ਜੰਮਿਆ। ਜੇ ਇਹਦੇ ਤੇ ਗਮ ਘੱਟ ਹੋਵੇ ਤੇ ਫਿਰ ਇਹ ਥੱਲੇ ਨਹੀਂ ਜੰਮਦਾ ਹੁੰਦਾ ਹੈਗਾ। ਹਾਂਜੀ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਸਾਨੂੰ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਲੱਗਿਆ ਤੁਹਾਨੂੰ। ਹੁਣ ਆਪਾਂ ਅੱਗੇ ਦੋ ਹੋਰ ਲਾਵਾਂਗੇ। ਇੱਥੇ।
ਹਾਂਜੀ, ਆਪਾਂ ਵੀ ਦੇਖੋ ਇਸ ਤਰ੍ਹਾਂ ਪ੍ਰੈਸ ਨਾਲ ਚਿਪਕਾ ਲੈਣਾ। ਪਹਿਲਾਂ ਆਪਾਂ ਬਹੁਤ ਜ਼ੋਰ ਦੀ ਪਹਿਲਾਂ ਹੀ ਨਹੀਂ ਸਾਰਾ ਪ੍ਰੈਸ ਨਾਲ ਲਾਉਣਾ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਨਾ ਵੀ ਹਲਕਾ ਇਸ ਨੂੰ ਖੜਾਉਣਾ ਹੀ ਆ, ਜਿਸ ਤਰ੍ਹਾਂ ਉਹ ਵੀ ਹਲਕਾ ਜਿਹਾ ਖੜਾ ਕੇ ਮੁੜ ਕੇ ਮਸ਼ੀਨ ਨੂੰ ਮਸ਼ੀਨ ਦੇ ਵਿੱਚ ਰੱਖ ਕੇ ਉਹ ਪ੍ਰੈਸ ਕਰਦੇ, ਠੀਕ ਆ। ਮੈਂ ਹਲਕਾ ਪੈਚ ਖੜਾਇਆ ਹੀ ਆ ਪ੍ਰੈਸ ਨਾਲ। ਉਸ ਤੋਂ ਬਾਅਦ ਆਪਾਂ ਆਹ ਦੇਖੋ, ਕਾਟਨ ਦੀ ਲਾਈਨਿੰਗ ਆ ਨਾ ਜਿਹੜੀ, ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਜਿਵੇਂ ਆਪਾਂ ਥੱਲੇ ਵਾਲੇ ਲਾਏ ਆ, ਹੁਣ ਪ੍ਰੈਸ ਜ਼ਿਆਦਾ ਗਰਮ ਕਰਕੇ ਹੁਣ ਆਪਾਂ ਇਹਦੇ ਤੇ ਪ੍ਰੈਸ ਮਾਰਾਂਗੇ ਪੂਰੀ ਗਰਮ ਕਰਕੇ। ਪਹਿਲਾਂ ਨਹੀਂ ਆਪਾਂ ਜਿਹੜਾ ਹੈਗਾ ਨਾ ਪੈਚ ਦਾ, ਇਹ ਵਾਲੀ ਸ਼ੀਟ ਜਿਹੜੀ ਆ ਸ਼ੀਟ ਆ, ਇਹਨੂੰ ਹਲਕੀ ਚਿਪਕਾਉਣੀ ਆ। ਇਹ ਚਿਪਕਾ ਕੇ ਉਸ ਤੋਂ ਬਾਅਦ ਵਿੱਚ ਕਾਟਨ ਦਾ ਕੱਪੜਾ ਰੱਖ ਕੇ ਫੇਰ ਆਪਾਂ ਇਹਨੂੰ ਯਾਨੀ ਕਿ ਪੂਰੀ ਗਰਮ ਪ੍ਰੈਸ ਲਾਉਣੀ ਆ। ਜੇ ਤੁਸੀਂ ਪਹਿਲਾਂ ਹੀ ਪ੍ਰੈਸ ਗਰਮ ਲਾਤੀ ਉਹਦੇ ਤੇ ਸ਼ੀਟ ਤੇ ਹੀ, ਤੇ ਉਹ ਸ਼ੀਟ ਤੁਹਾਡੀ ਨੇ ਨਹੀਂ ਚਿਪਕਣਾ ਗਾ ਉਨਾ ਵਧੀਆ, ਕਿਉਂਕਿ ਉਹ ਸ਼ੀਟ ਪਲਾਸਟਿਕ ਆ ਨਾ ਆਸੇ ਪਾਸੇ, ਤੇ ਉਹਦੇ ਨਾਲ ਉਹ ਸ਼ੀਟ ਵੀ ਖਰਾਬ ਹੋ ਜਾਊਗੀ ਤੇ ਫਲਾਵਰ ਨੇ ਪਿਘਲ ਜਾਣਾ ਹੈ। ਜੇ ਤੁਸੀਂ ਕਾਟਨ ਦਾ ਕੱਪੜਾ ਰੱਖ ਕੇ ਕਰੋਗੇ ਤੇ ਜ਼ਿਆਦਾ ਵਧੀਆ ਬਣੂਗੀ। ਹਾਂਜੀ, ਇਹ ਗਰਮ ਯਾਨੀ ਕਿ ਗਰਮ ਪ੍ਰੈਸ ਮਾਰ ਕੇ ਹੈ ਨਾ, ਤੇ ਹੁਣ ਆਪਾਂ ਇਹਨੂੰ ਹਲਕਾ ਠੰਡਾ ਹੋਣ ਦਿਆਂਗੇ। ਹਲਕਾ ਜਦੋਂ ਠੰਡਾ ਹੋ ਗਿਆ ਤੇ ਇਹਦੇ ਵਾਂਗੂ ਹੀ ਪੈਚ ਬਣ ਜਾਣਗੇ। ਜਦੋਂ ਤੁਸੀਂ ਇਦਾਂ ਹੀ ਇਹਨੂੰ ਰੱਖ ਲੈਂਦੇ, ਇਹਦੇ ਤੇ ਇਕੱਲੇ ਤੇ ਪ੍ਰੈਸ ਮਾਰੋਗੇ ਤਾਂ ਉਹ ਨਹੀਂ ਸਹੀ ਲੱਗਣਗੇ। ਤੁਸੀਂ ਹਲਕੀ ਪ੍ਰੈਸ ਨਾਲ ਇਹਨੂੰ ਪਹਿਲਾਂ ਸ਼ੀਟ ਨੂੰ ਚਿਪਕਾ ਲਓ, ਉਸ ਤੋਂ ਬਾਅਦ ਕਾਟਨ ਦਾ ਕੱਪੜਾ ਰੱਖ ਕੇ ਜੇ ਤੁਸੀਂ ਪ੍ਰੈਸ ਨਾਲ ਚਿਪਕਾਓਗੇ ਨਾ ਤਾਂ ਫਿਰ ਇਹ ਜ਼ਿਆਦਾ ਵਧੀਆ ਲੱਗਦਾ ਏ। ਹੁਣ ਜਦੋਂ ਠੰਡਾ ਹੋ ਗਿਆ ਉਦੋਂ ਆਪਾਂ ਇਹਨੂੰ ਲਾਵਾਂਗੇ। ਹੋ ਗਿਆ ਠੰਡਾ ਹੈ ਨਾ, ਹੁਣ ਆਪਾਂ ਉਤਾਰੀਏ। ਦੇਖੋ, ਆਪਾਂ ਬੜੇ ਹੀ ਪਿਆਰ ਨਾਲ ਇਹਨੂੰ ਲਾਉਣਾ ਏ, ਧੱਕਾ ਨਹੀਂ ਕਰਨਾ ਗਾ। ਆ ਦੇਖੋ, ਇੱਕ ਇੱਕ ਪੁਆਇੰਟ ਆ ਰਿਹਾ ਏ, ਤੁਸੀਂ ਬਿਲਕੁਲ ਨੇੜਿਓਂ ਦੇਖੋ। ਇਹ ਦੇਖੋ, ਦੇਖੋ ਨਿੱਕੇ ਤੋਂ ਨਿੱਕਾ ਡਿਜ਼ਾਈਨ ਵਿੱਚ ਆ ਰਿਹਾ, ਦੇਖੋ ਬਿਲਕੁਲ ਬਰੀਕ ਤੋਂ ਬਰੀਕ ਵੀ ਕੁਛ ਵੀ ਨਹੀਂ ਰਿਹਾ। ਦੇਖੋ ਬਿਲਕੁਲ ਵੀ ਨਹੀਂ ਇਹਦੇ ਤੇ ਕੁਛ ਵੀ ਲੱਗਿਆ ਹੈਗਾ। ਜਦੋਂ ਤੁਸੀਂ ਠੰਡਾ ਕਰਕੇ ਲਾਓਗੇ ਨਾ ਫੇਰ ਹੀ ਫਾਇਦਾ, ਜੇ ਤੁਸੀਂ ਉਸੇ ਟਾਈਮ ਹੀ ਕਾਹਲੀ ਕਰਕੇ ਲਾਤਾ ਨਾ ਤੇ ਫਿਰ ਇਹਨੇ ਧੋਤੇ ਤੋਂ ਖਰਾਬ ਹੋਣਾ ਹੀ ਹੋਣਾ ਹੈ। ਦੇਖੋ ਇਸ ਤਰ੍ਹਾਂ ਬਣ ਗਿਆ ਕਮੀਜ਼, ਆ ਨੀਚੇ ਚਿਪਕ ਗਿਆ ਹੈ ਨਾ।
ਆ ਦੇਖੋ, ਤੁਹਾਨੂੰ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ। ਆਪਾਂ ਹੁਣ ਬਾਹਾਂ ਵੀ ਬਣਾਉਂਦੇ ਆ ਤੇ ਮੈਨੂੰ ਜ਼ਰੂਰ ਦੱਸਿਓ ਜੇ ਤੁਹਾਨੂੰ ਹਜੇ ਵੀ ਨਾ ਸਮਝ ਲੱਗੀ ਤੇ ਤੁਸੀਂ ਪਲੀਜ਼ ਮੈਨੂੰ ਕਮੈਂਟ ਬਾਕਸ ਵਿੱਚ ਦੱਸ ਸਕਦੇ ਆ, ਤੇ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਹੀ ਸੂਟ ਮੈਂ ਤੁਹਾਨੂੰ ਵਾਸ਼ ਕਰਕੇ ਦਿਖਾਉਂਗੀ। ਚਲੋ ਆਪਾਂ ਬਾਹਾਂ ਵੀ ਕਰ ਲਈਏ। ਹਾਂਜੀ, ਆਵੇ ਹਲਕੀ ਗਰਮ ਪ੍ਰੈਸ ਕਰਨੀ ਆ ਬਸ, ਕਿ ਇਹਨੂੰ ਚਿਪਕਾਉਣਾ ਹੀ ਆ ਆਪਾਂ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਬਾਰ-ਬਾਰ ਇਹੀ ਦੱਸਦੀ ਆ, ਆਪਾਂ ਸ਼ੀਟ ਤੇ ਬਹੁਤ ਜ਼ਿਆਦਾ ਗਰਮ ਪ੍ਰੈਸ ਨਹੀਂ ਲਾਉਣੀ ਗੀ। ਆਪਾਂ ਕੱਪੜਾ ਰੱਖ ਕੇ ਗਰਮ ਪ੍ਰੈਸ ਲਾਉਣੀ ਆ, ਆਪਾਂ ਡਾਇਰੈਕਟ ਨਹੀਂ ਲਾਉਣੀ ਗੀ। ਵੀ ਜੇ ਆਪਾਂ ਕਹਿ ਦਈਏ ਤਾਂ ਵੀ ਸਿੱਧੀ ਗਰਮ ਗਰਮ ਪ੍ਰੈਸ ਚਿਪਕਾ ਦਈਏ ਤੇ ਚਿਪਕ ਜੂਗਾ, ਉਵੇਂ ਤੁਹਾਡਾ ਇਹ ਸਿੰਥੈਟਿਕ ਸੂਟ ਵੀ ਸੜੂਗਾ ਤੇ ਸੂਟ ਖਰਾਬ ਵੀ ਹੋਊਗਾ। ਸ਼ੀਟ ਦਾ ਜਿਹੜਾ ਲਿਕਵਿਡ ਆ ਨਾ, ਉਹ ਖਰਾਬ ਹੋ ਜਾਣਾ ਹੈ। ਤੇ ਹੁਣ ਆਪਾਂ ਅੱਗੇ ਆ ਕਰਦੇ ਹਾਂ। ਕਾਟਨ ਦਾ ਕੱਪੜਾ ਰੱਖਿਆ ਪਹਿਲਾਂ, ਉਹਨੂੰ ਪ੍ਰੈਸ ਫੁੱਲ ਕੀਤੀ ਤੇ ਆਪਾਂ ਲਾ ਤੀ। ਜੇ ਤੁਹਾਨੂੰ ਇਹ ਸਾਡਾ ਆਈਡੀਆ ਦੱਸਿਆ ਹੋਇਆ ਤੁਹਾਨੂੰ ਥੋੜ੍ਹੀ ਜਿਹੀ ਵੀ ਸਮਝ ਨਾ ਲੱਗੀ ਤੇ ਤੁਸੀਂ ਦੁਬਾਰਾ ਫੇਰ ਪੁੱਛ ਸਕਦੇ ਹੋ। ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਧੋ ਕੇ ਵੀ ਦਿਖਾਉਂਗੀ ਤੇ ਫਿਰ ਮੈਂ ਤੁਹਾਨੂੰ ਮਲ ਮਲ ਕੇ ਦਿਖਾਉਂਗੀ। ਸਾਡੀ ਗਰੰਟੀ ਹੈ ਉਤਰਦਾ ਨਹੀਂ। ਜੇ ਨਹੀਂ ਵੀ ਤੁਹਾਨੂੰ ਪਤਾ ਲੱਗਦਾ ਤੇ ਤੁਸੀਂ ਸਾਡੇ ਤੋਂ ਵੀ ਬਣਵਾ ਸਕਦੇ ਆ। ਮੇਰਾ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ, double nine one four three five nine seven one two. ਅਸੀਂ ਕੱਪੜਾ ਵੀ ਆਪਦਾ ਲੈ ਕੇ ਇਹ ਇਸ ਤਰ੍ਹਾਂ ਦੇ ਫਲਾਵਰ ਪੇਂਟਿੰਗ ਵਾਲੇ ਜਿਹੜੇ ਡਿਜਿਟਲ ਪ੍ਰਿੰਟ ਆ, ਇਹ ਅਸੀਂ ਆਪਦੇ ਕੋਲੋਂ ਲਾ ਕੇ ਦੇ ਸਕਦੇ ਹਾਂ। ਬਹੁਤ ਹੀ ਘੱਟ ਰੇਟ ਵਿੱਚ ਲਾ ਕੇ ਦੇਵਾਂਗੇ, ਸਿਰਫ ਢਾਈ ਸੌ ਦੇ ਵਿੱਚ ਤੁਹਾਨੂੰ ਲਾ ਕੇ ਦੇਵਾਂਗੇ। ਅਤੇ ਕੱਪੜਾ ਤੁਹਾਡੀ ਚੁਆਇਸ ਹੋਊਗੀ ਤੁਸੀਂ ਕਿੰਨੇ ਵਾਲਾ ਲਾਉਣਾ ਹੈ। ਜਿਹੜੇ ਡਿਜਿਟਲ ਪ੍ਰਿੰਟ ਦੀ ਹੈਗੀ ਆ ਸ਼ੀਟਾਂ, ਅਸੀਂ ਆਪਦੇ ਕੋਲੋਂ ਲਾ ਕੇ ਸਿਰਫ ਅਸੀਂ ਢਾਈ ਸੌ ਰੁਪਈਆ ਲਵਾਂਗੇ। ਧੰਨਵਾਦ ਜੀ।